ਹਾਂਜੀ ਐਸਐਚਓ ਸਾਹਿਬ, ਜਿਹੜਾ ਅੱਜ ਦੀ ਚੈਕਿੰਗ ਕੀਤੀ ਗਈ ਹੈ ਸ਼ਹਿਰ ਦੇ ਵਿੱਚ, ਕੀ ਕਾਰਨ?
ਇਹ ਜੋ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਲਾਈ ਗਈ ਆ, ਉਹਦੇ ਸੰਬੰਧੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਆ। ਕੁਝ ਕੁ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਤੋਂ ਨਾਰਮਲ ਡੋਰ ਹੀ ਪਾਈ ਗਈ ਆ, ਕੋਈ ਚਾਈਨਾ ਡੋਰ ਕਿਸੇ ਵੱਲੋਂ ਕੋਈ ਨਹੀਂ ਬਰਾਮਦ ਹੋਈ। ਠੀਕ ਆ, ਫਿਰ ਵੀ ਸਾਰੇ ਮੰਡੀ ਨਿਹਾਲ ਸਿੰਘ ਦੇ ਨਿਵਾਸੀਆਂ ਨੂੰ ਤੇ ਦੁਕਾਨਦਾਰਾਂ ਨੂੰ ਦੱਸਿਆ ਜਾਂਦਾ ਹੈ ਵੀ ਚਾਈਨਾ ਡੋਰ ਤੇ ਪਾਬੰਦੀ ਹੈ, ਇਸ ਲਈ ਚਾਈਨਾ ਡੋਰ ਦੀ ਨਾ ਹੀ ਵੇਚਿਆ ਜਾਵੇ ਤੇ ਨਾ ਹੀ ਰੱਖੀ ਜਾਵੇ।
ਜੇਕਰ ਸਰ ਇੱਦਾਂ ਕੋਈ ਕਰਦਾ ਫਿਰ?
ਉਸ ਸੰਬੰਧੀ ਜੋ ਵੀ ਮਹਿਕਮਾਨਾ ਕਾਰਵਾਈ ਆ, ਉਹ ਅਮਲ 'ਚ ਲਿਆਂਦਾ ਜਾਏਗੀ।
ਹਾਂਜੀ ਐਸਐਚਓ ਸਾਹਿਬ, ਜਿਹੜਾ ਅੱਜ ਦੀ ਚੈਕਿੰਗ ਕੀਤੀ ਗਈ ਹੈ ਸ਼ਹਿਰ ਦੇ ਵਿੱਚ, ਕੀ ਕਾਰਨ?
ਇਹ ਜੋ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਲਾਈ ਗਈ ਆ, ਉਹਦੇ ਸੰਬੰਧੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਆ। ਕੁਝ ਕੁ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਤੋਂ ਨਾਰਮਲ ਡੋਰ ਹੀ ਪਾਈ ਗਈ ਆ, ਕੋਈ ਚਾਈਨਾ ਡੋਰ ਕਿਸੇ ਵੱਲੋਂ ਕੋਈ ਨਹੀਂ ਬਰਾਮਦ ਹੋਈ। ਠੀਕ ਆ, ਫਿਰ ਵੀ ਸਾਰੇ ਮੰਡੀ ਨਿਹਾਲ ਸਿੰਘ ਦੇ ਨਿਵਾਸੀਆਂ ਨੂੰ ਤੇ ਦੁਕਾਨਦਾਰਾਂ ਨੂੰ ਦੱਸਿਆ ਜਾਂਦਾ ਹੈ ਵੀ ਚਾਈਨਾ ਡੋਰ ਤੇ ਪਾਬੰਦੀ ਹੈ, ਇਸ ਲਈ ਚਾਈਨਾ ਡੋਰ ਦੀ ਨਾ ਹੀ ਵੇਚਿਆ ਜਾਵੇ ਤੇ ਨਾ ਹੀ ਰੱਖੀ ਜਾਵੇ।
ਜੇਕਰ ਸਰ ਇੱਦਾਂ ਕੋਈ ਕਰਦਾ ਫਿਰ?
ਉਸ ਸੰਬੰਧੀ ਜੋ ਵੀ ਮਹਿਕਮਾਨਾ ਕਾਰਵਾਈ ਆ, ਉਹ ਅਮਲ 'ਚ ਲਿਆਂਦਾ ਜਾਏਗੀ।
ਹਾਂਜੀ ਐਸਐਚਓ ਸਾਹਿਬ, ਜਿਹੜਾ ਅੱਜ ਦੀ ਚੈਕਿੰਗ ਕੀਤੀ ਗਈ ਹੈ ਸ਼ਹਿਰ ਦੇ ਵਿੱਚ, ਕੀ ਕਾਰਨ?
ਇਹ ਜੋ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਲਾਈ ਗਈ ਆ, ਉਹਦੇ ਸੰਬੰਧੀ ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਆ। ਕੁਝ ਕੁ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਆ, ਜਿਨ੍ਹਾਂ ਤੋਂ ਨਾਰਮਲ ਡੋਰ ਹੀ ਪਾਈ ਗਈ ਆ, ਕੋਈ ਚਾਈਨਾ ਡੋਰ ਕਿਸੇ ਵੱਲੋਂ ਕੋਈ ਨਹੀਂ ਬਰਾਮਦ ਹੋਈ। ਠੀਕ ਆ, ਫਿਰ ਵੀ ਸਾਰੇ ਮੰਡੀ ਨਿਹਾਲ ਸਿੰਘ ਦੇ ਨਿਵਾਸੀਆਂ ਨੂੰ ਤੇ ਦੁਕਾਨਦਾਰਾਂ ਨੂੰ ਦੱਸਿਆ ਜਾਂਦਾ ਹੈ ਵੀ ਚਾਈਨਾ ਡੋਰ ਤੇ ਪਾਬੰਦੀ ਹੈ, ਇਸ ਲਈ ਚਾਈਨਾ ਡੋਰ ਦੀ ਨਾ ਹੀ ਵੇਚਿਆ ਜਾਵੇ ਤੇ ਨਾ ਹੀ ਰੱਖੀ ਜਾਵੇ।
ਜੇਕਰ ਸਰ ਇੱਦਾਂ ਕੋਈ ਕਰਦਾ ਫਿਰ?
ਉਸ ਸੰਬੰਧੀ ਜੋ ਵੀ ਮਹਿਕਮਾਨਾ ਕਾਰਵਾਈ ਆ, ਉਹ ਅਮਲ 'ਚ ਲਿਆਂਦਾ ਜਾਏਗੀ।